ਮੇਰਾ ਨਾਮ ਸਿਕੰਦਰ ਕੁਮਾਰ ਹੈ ਜੀ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ ਹਾਂ ਜੀ ਮੈਂ।
ਕੀ ਹੋਇਆ, ਕੀ ਮਾਮਲਾ ਕੀ ਹੋਇਆ?
ਸਰ, ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਉਂਦੀ ਹੈਗੀ ਤਕਰੀਬਨ ਅੱਜ 6:15 ਵਜੇ ਦੇ ਕਿ ਸੰਗਤ ਮੰਡੀ ਇੱਕ ਵਾਰਦਾਤ ਹੋ ਚੁੱਕੀ ਹੈਗੀ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਦੋ ਨੌਜਵਾਨ ਜ਼ਖਮੀ ਹਾਲਾਤਾਂ ਦੇ ਵਿੱਚ ਮਿਲੇ, ਜਿਨ੍ਹਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਆ। ਇਹ ਇੱਕ ਲੜਾਈ ਦਾ ਕੇਸ ਆ। ਉੱਥੇ ਖੜੇ ਲੋਕਾਂ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਦੋ ਨੌਜਵਾਨਾਂ ਤੇ ਪੰਜ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਜੋ ਵਾਰ ਕਰ ਦਿੱਤੇ, ਜਿਸ 'ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੈਂ ਆਪਣੀ ਟੀਮ ਅਤੇ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਇੱਕ ਹਸਪੀਟਲ ਵਿਖੇ ਲੈ ਕੇ ਆਇਆਗਾ, ਜਿੱਥੇ ਇੱਕ ਨੌਜਵਾਨ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ, ਦੂਜੇ ਦਾ ਜੇਰੇ ਇਲਾਜ ਜਾਰੀ ਆ।
ਕੀ ਕੀ ਨਾਮ ਨੇ ਔਰ ਡੈਥ ਕਿਹਦੀ ਹੋਈ ਹੈ?
ਸਰ, ਇੱਕ ਦਾ ਨਾਮ ਆ ਗੁਰਪ੍ਰੀਤ ਸਿੰਘ ਗੁਰਥੜੀ, ਦੂਜੇ ਦਾ ਨਾਮ ਲਖਵੀਰ ਸਿੰਘ ਸੰਗਤ ਕਲਾਂ।
ਮੌਤ ਕਿਹਦੀ ਹੋਈ ਹੈ?
ਲਖਵੀਰ ਸਿੰਘ ਦੀ ਮੌਤ ਹੋਈ ਹੈ ਜੀ।
ਤੇ ਕੋਈ ਗ੍ਰਿਫਤਾਰ ਵੀ ਹੈ ਪੁਲਿਸ ਵੱਲੋਂ ਮੌਕੇ ਤੇ?
ਸਰ, ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਜੀ।
ਕਾਰਨ ਕੀ ਲੱਗ ਦੱਸਿਆ ਗਿਆ ਮਤਲਬ ਸਥਾਨਕ ਲੋਕਾਂ ਨੇ ਝਗੜੇ ਦਾ?
ਦੇਖੋ, ਲੜਾਈ ਦਾ ਕਾਰਨ ਨਹੀਂ ਪਤਾ ਲੱਗਿਆ ਵੀ ਕਿਸ ਗੱਲੋਂ ਹੋਈ ਹੈਗੀ, ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆਗਾ।
ਹਮਲਾ ਕਿਸ ਚੀਜ਼ ਨਾਲ ਕੀਤਾ ਗਿਆ?
ਦੇਖੋ ਜੀ, ਕੰਡੀਸ਼ਨ ਦੇਖਣ 'ਚ, ਜ਼ਖਮ ਦੇਖਣ ਤੇ ਕਿਸੇ ਤੇਜ਼ਧਾਰ ਹਥਿਆਰ ਲੱਗ ਰਿਹਾ ਹੈਗਾ।
ਇੱਦਾਂ ਜੀ ਕਿ ਜਿਹੜਾ ਸਾਨੂੰ ਹੁਣ ਪਤਾ ਲੱਗਾ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਹੈ, ਇੱਥੇ ਇੱਕ ਬੱਸ ਸਟੈਂਡ 'ਤੇ ਝਗੜਾ ਹੋਇਆ ਸੀ, ਜਿਸ ਝਗੜੇ 'ਚ ਇੱਕ ਬੰਦਾ ਹੈਗਾ, ਉਹਦੀ ਡੈਥ ਹੋ ਗਈ, ਮ੍ਰਿਤਕ ਲਖਵਿੰਦਰ ਲੱਖੀ ਉਹਦਾ ਨਾਮ ਹੈਗਾ। ਇੱਕ ਬੰਦਾ ਸੀਰੀਅਸ ਹੈਗਾ, ਤਾਂ ਉਹਨੂੰ ਹੁਣ ਲਿਆ ਕੇ ਆਪਾਂ ਏਮਸ ਐਮਰਜੈਂਸੀ 'ਚ ਦਾਖਲ ਕਰਵਾਇਆ ਗਿਆ ਉਹਦੇ ਘਰਦਿਆਂ ਵੱਲੋਂ। ਤਾਂ ਹੁਣ ਤਾਈਂ ਜੋ ਸਾਨੂੰ ਪਤਾ ਲੱਗਾ, ਇਹਨਾਂ ਦਾ ਕੋਈ ਆਪਸ 'ਚ ਝਗੜਾ ਸੀ। ਜਿਹੜਾ ਲਖਵਿੰਦਰ ਲੱਖੀ ਸੀ, ਇਹਨੇ ਜਿਹੜਾ ਨਗਰ ਨਿਗਮ ਹੁੰਦੀ ਹੈ, ਉਹਨੇ ਠੇਕਾ ਦਿੱਤਾ ਹੋਇਆ ਸੀ, ਬੱਸ ਸਟੈਂਡ ਦਾ ਲਿੱਤਾ ਹੋਇਆ ਸੀ। ਤੋ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ ਤੇ ਜਿਹੜਾ ਅੰਦਰ ਫਰੂਟ ਜਿਨ੍ਹਾਂ ਨੇ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ, ਇਹ ਫਰੂਟ ਵੈਂਡਰ ਸੀ, ਅੰਦਰ ਜਿਹੜੀ ਰੇਹੜੀਆਂ ਲਾਉਂਦੇ ਸੀ। ਸੋ ਉਹਨਾਂ ਨਾਲ ਇਹਦਾ ਝਗੜਾ ਆਇਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ, ਜਿਸ ਦੇ ਚੱਲਦੇ ਲਖਵਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ।
ਸਰ, ਜਿਹੜਾ ਡੈਥ ਹੋਈ ਹੈ ਤੇ ਜਿਹੜਾ ਜ਼ਖਮੀ ਹੈ ਬੰਦਾ, ਇਹ ਇੱਕ ਪਾਰਟੀ ਹੈ ਜੀ?
ਹਾਂਜੀ, ਇਹ ਇਕੱਠੇ ਇੱਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ, ਤੇ ਬਾਕੀ ਜਾਣੀ ਕਿ ਗੁਰਥੜੀ, ਮਾਲਾ ਇਦਾਂ ਦੇ ਨੇੜੇ ਨੇੜੇ ਪਿੰਡਾਂ ਦੇ ਇੱਕ ਦੂਸਰੇ ਦੀ ਜਾਣਕਾਰੀ ਹੈਗੇ ਨੇ। ਤੇ ਸਭ ਤੋਂ ਜ਼ਰੂਰੀ ਜਿਹੜੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹੈਗਾ ਕਿ ਜਿੰਨੇ ਕਿ ਸਾਨੂੰ ਬੰਦਾ ਪਤਾ ਇਨੀਸ਼ੀਅਲ, ਕਿਉਂਕਿ ਸਾਡਾ ਤੁਰੰਤ ਸਾਡੇ ਡੀਐਸਪੀ ਜਿਹੜੇ ਦਿਹਾਤੀ ਤਾਂ SHO ਸੰਗਤ ਹੈਗੇ ਮੌਕੇ ਤੇ ਪਹੁੰਚ ਗਏ ਸੀ, ਤੋਂ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢਲੇ ਬੰਦੇ ਝਗੜੇ 'ਚ ਸਨ ਹੋ ਸਕਦੇ ਸੀ, ਉਹਨਾਂ ਨੂੰ ਹੀ ਗ੍ਰਿਫਤਾਰ ਵੀ ਕਰ ਲਿਆ ਹੈਗਾ।
ਕਿੰਨੇ ਬੰਦੇ ਗ੍ਰਿਫਤਾਰ?
ਬਾਕੀ ਤਫਤੀਸ਼ ਜਾਰੀ ਹੈਗੀ ਹੈ ਜੀ।
ਸਰ, ਇੱਕ ਬੰਦਾ ਇਸ 'ਚ ਹੈ, ਮਿਲੀ ਜਾਣਕਾਰੀ ਅਨੁਸਾਰ ਇਹ ਵੀ ਪਤਾ ਚੱਲਿਆ ਹੈਗਾ ਵੀ ਕੋਈ ਗੈਂਗਸਟਰ ਨਾਲ ਵੀ ਰਿਲੇਟਡ ਹੈ।
ਨਹੀਂ ਜੀ, ਇੱਦਾਂ ਦੀ ਸਾਨੂੰ ਤਾਂ ਹਜੇ ਕੋਈ ਇੱਦਾਂ ਦੀ ਜਾਣਕਾਰੀ, ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੈਗੀ ਹੈ, ਨਾ ਉਹਦੇ ਘਰਦਿਆਂ ਤੋਂ, ਉਹਦੇ ਦੋਸਤਾਂ ਮਿੱਤਰਾਂ ਤੋਂ ਪੁੱਛਿਆ ਹੈਗਾ, ਇੰਜ ਦੀ ਕੋਈ ਗੱਲ ਸਾਹਮਣੇ ਨਹੀਂ ਆ ਗਈ। ਬਾਕੀ ਅਜੇ ਤਫਤੀਸ਼ ਹਜੇ ਸ਼ੁਰੂ ਹੋਈ ਹੈ, ਅੱਗੇ ਅੱਗੇ ਚੱਲੇਗੀ।
ਕਿੰਨੇ ਬੰਦੇ ਰਾਉਂਡ ਅਪ ਕੀਤੇ ਸਰ ਤੁਸੀਂ ਕਹਿ ਰਹੇ ਹੋ?
ਹਾਂਜੀ ਜੀ, ਦੋ ਕੁ ਬੰਦੇ ਰਾਉਂਡ ਅਪ ਕੀਤੇ ਆ, ਬਾਕੀ ਹੋਰ ਜੋ ਜੋ ਸਾਡੀ ਸਾਰੀਆਂ ਟੀਮਸ ਬਣ ਗਈਆਂ ਹੈਗੀਆਂ ਤੇ ਅਸੀਂ ਬਾਕੀ ਰਾਉਂਡ ਅਪ ਕਰੀ ਜਾ ਰਹੇ ਹਾਂ, ਜਿੰਨੇ ਜਿੰਨੇ ਜੋ ਪਤਾ ਲੱਗੇਗਾ।
ਇਹ ਲੜਾਈ ਬੱਸ ਸਟੈਂਡ ਦੇ ਵਿੱਚ ਹੀ ਹੋਈ ਹੈ ਜੀ ਇਹ?
ਹਥਿਆਰ?
ਹਾਂਜੀ, ਹੁਣ ਮੈਂ ਮੌਕਾ ਦੇਖਣ ਚੱਲਾਂ ਜੀ। ਬੱਸ ਸਟੈਂਡ ਦੇ ਠੇਕੇਦਾਰ ਹੈਗਾ ਸੀ, ਉੱਥੇ ਹੀ ਲੜਾਈ ਹੋਈ ਹੈ।
ਕਿੰਨੇ ਕੁ ਬੰਦੇ ਸੀਗੇ ਸਰ?
ਇਹ ਤੇ ਜਿਹੜੇ ਹੈਗੇ ਆ ਮਰਨ ਵਾਲੇ ਤੇ ਚਾਰ ਪੰਜ ਜਣੇ ਸਨ, ਸੋ ਬਾਕੀ ਵੀ ਫਰੂਟ ਵੈਂਡਰ ਸਨ।
ਤੇ
ਉਹ ਤੇ ਹੁਣ ਹੌਲੀ, ਕਿਉਂਕਿ ਬੰਦਾ ਕਾਫੀ ਗੰਭੀਰ ਜ਼ਖਮੀ ਹੈਗਾ, ਸੋ ਉਹ ਤੇ ਅਜੇ ਜਾਣੀ ਕਿ ਡਾਕਟਰਾਂ ਨੇ ਫਿੱਟ ਨਹੀਂ ਦਿੱਤਾ ਹੈਗਾ। ਘਰ ਦੇ ਉਹਦੇ ਆਉਂਦੇ ਉਹਨਾਂ ਨੂੰ ਅਜੇ ਪੁੱਛਦੇ ਹਾਂ।
ਹਥਿਆਰ ਕਿਹੜੇ ਯੂਜ਼ ਕੀਤੇ ਸਰ?
ਰੋਡਸ ਦੱਸੇ ਨੇ, ਉਹਨਾਂ ਦੇ ਮੁਤਾਬਕ ਹਜੇ ਰੋਡਸ ਯੂਜ਼ ਸਾਹਮਣੇ ਆਇਆ।
ਫਿਰ
ਸਰ, ਉਮਰ ਕਿੰਨੀ ਕੁ ਸੀ ਉਹਨਾਂ ਦੀ?
ਅਰਾਊਂਡ 35 36 ਇਅਰਸ ਹੈ ਜੀ।
ਹੁਣ ਕਾਰਵਾਈ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਕੀਤੀ?
ਹੁਣ ਜੀ ਉਹਨਾਂ ਦਾ ਬਿਆਨ ਲਿਖ ਕੇ ਪਰਚਾ ਦਰਜ ਕਰਾਂਗੇ ਤੇ ਜਿਹੜੇ ਦੋਸ਼ੀ ਹੋਏ, ਜਿਹੜੇ ਉਹ ਦੱਸਣਗੇ, ਉਹਨਾਂ ਨੂੰ ਫੜਾਂਗੇ ਛੇਤੀ ਤੋਂ ਛੇਤੀ।
ਇਹ ਕੋਈ ਅੱਡਾ ਫੀਸ ਨੂੰ ਲੈ ਕੇ ਹੋਈ ਹੈ ਜੀ ਲੜਾਈ?
ਇਹ ਹਜੇ ਭਾਜੀ ਮੈਂ ਜਿੱਦਾਂ ਕਿਹਾ ਕਿ ਜਿਹੜੀ ਜਿੰਨੀ ਕੁ ਪ੍ਰੀਲਿਮਿਨਰੀ ਮੈਂ ਪੁੱਛਗਿੱਛ ਕੀਤੀ ਹੈ ਮੁੱਢਲੀ, ਉਹ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ ਹੈ। ਜੋ ਜੋ ਸਾਨੂੰ ਕੋਈ ਤੱਥ ਸਾਹਮਣੇ ਆਊਗਾ ਕੀ ਹੈ, ਕਿਉਂਕਿ ਅਜੇ ਤਾਂ ਪਰਚਾ ਦਰਜ ਹੋ ਕੇ ਤਫਤੀਸ਼ ਚੱਲੂਗੀ।